ਅੱਜ ਆਪਾਂ ਗੱਲ ਕਰਾਂਗੇ ਅਮਰ ਸਿੰਘ ਚਮਕੀਲੇ ਦੀ ਅਣਕਹੀ ਕਹਾਣੀ, ਜਿਹੜੀ ਨਹੀਂ ਕਿਸੇ ਨੇ ਸੁਣੀ, ਇਹਦੇ ਤੇ ਆਪਾਂ ਗੱਲ ਕਰਾਂਗੇ। ਸਾਲ 1987 ਦੀ ਹੈ, ਅਕਤੂਬਰ ਮਹੀਨੇ ਦੀ ਗੱਲ ਹੈ। ਲੁਧਿਆਣੇ ਦੇ ਮਸ਼ਹੂਰ ਕਾਲਜ ਜਿਹੜੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਕਮਰਾ ਨੰਬਰ 62 ਦੇ ਵਿੱਚ ਦਰਜਨ ਭਰ ਦੇ ਕਰੀਬ ਸਿੰਘ ਬੈਠੇ ਨੇ, ਜਿਹੜੇ ਕਿ ਵਿਚਾਰਾਂ ਕਰ ਰਹੇ ਨੇ ਇੱਕ ਗਾਇਕ ਦੇ ਸੰਬੰਧ ਦੇ ਵਿੱਚ, ਤੇ ਉੱਥੇ ਉਹਨਾਂ ਨੇ ਕੀ ਗੁਰਮਤਾ ਪਾਸ ਕੀਤਾ, ਇਹਦੇ ਤੇ ਆਪਾਂ ਅੱਜ ਸਾਰੀ ਵੀਡੀਓ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਸਾਲ 1960 ਦੇ ਸਿਆਲ ਦੇ ਮਹੀਨੇ ਦੀ ਹੈ। ਸਿਆਲ ਦੇ ਮਹੀਨੇ ਦੇ ਵਿੱਚ ਆਪਦੇ ਘਰ ਦੇ ਬਾਹਰ ਬੈਠਾ ਹਰੀ ਸਿੰਘ ਨਾਂ ਦਾ ਇੱਕ ਵਿਅਕਤੀ, ਉਹਦੇ ਕੋਲ ਇੱਕ ਪੰਡਤ ਆਉਂਦਾ। ਪੰਡਤ ਆ ਕੇ ਉਹਦੇ ਕੋਲੇ ਮੰਗ ਕਰਦਾ ਗਾ ਕਣਕ ਦਾਣੇ ਦੀ। ਉਹ ਪੰਡਤ ਦੇ ਕੋਲੇ ਇੱਕ ਸਵਾਲ ਰੱਖਦਾ, ਉਹ ਕਹਿੰਦਾ ਵੀ ਮੇਰੇ ਕੋਲੇ ਮੇਰੇ ਪਰਿਵਾਰ ਦੇ ਵਿੱਚ ਪਹਿਲਾਂ ਹੀ ਦੋ ਬੇਟੀਆਂ ਨੇ, ਹੁਣ ਮੇਰੀ ਪਤਨੀ ਆ ਜਿਹੜੀ ਉਹ ਗਰਭਵਤੀ ਆ, ਕੀ ਮੈਨੂੰ ਮੁੰਡੇ ਦਾ ਮੂੰਹ ਦੇਖਣ ਨੂੰ ਮਿਲੂਗਾ? ਪੰਡਤ ਜੀ ਉਹਦਾ ਹੱਥ ਫੜ ਕੇ ਟੇਵਾ ਟਿੱਲਾ ਲਾਉਣਾ ਸ਼ੁਰੂ ਕਰਦੇ ਨੇ, ਹੱਥ ਫੜ ਕੇ ਹੱਥ ਨੂੰ ਪੜ੍ਹਨਾ ਸ਼ੁਰੂ ਕਰਦੇ ਨੇ। ਉਹ ਪੜ੍ਹ ਕੇ ਦੱਸਦੇ ਨੇ ਕਿ ਤੇਰੇ ਘਰ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਇੱਕ ਐਸਾ ਪੁੱਤਰ ਜਨਮ ਲਵੇਗਾ ਜਿਹੜਾ ਕਿ ਤੈਨੂੰ ਬੁਲੰਦੀਆਂ ਤੱਕ ਪਹੁੰਚਾ ਦੇਵੇਗਾ, ਤੂੰ ਪੈਸਿਆਂ ਨੂੰ ਧਰ ਧਰ ਭੁੱਲੇਗਾ, ਤੇਰੇ ਘਰੇ ਇੱਕ ਇਹੋ ਜਿਹਾ ਪੁੱਤਰ ਜਨਮ ਲਵੇਗਾ। ਗੱਲ ਜੁਲਾਈ ਦਾ ਮਹੀਨਾ ਆਇਆ, ਉਸ ਤੋਂ ਅੱਗੇ ਜੁਲਾਈ ਦਾ ਮਹੀਨਾ ਆਇਆ, ਉਹ ਸਿਆਲ ਦੀ ਗੱਲ ਸੀ। ਸਾਲ 1960, ਦਿਨ ਸ਼ੁੱਕਰਵਾਰ, ਤਰੀਕ 21, ਹਰੀ ਸਿੰਘ ਦੀ ਪਤਨੀ ਕਰਤਾਰ ਕੌਰ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ। ਹਰੀ ਸਿੰਘ ਦੇ ਜਦੋਂ ਨਾਂ ਰੱਖਣ ਦਾ ਟਾਈਮ ਆਇਆ ਤਾਂ ਹਰੀ ਸਿੰਘ ਦੇ ਉਹੀ ਰੀਲ ਫਸੀ ਹੋਈ ਸੀ ਜਿਹੜਾ ਪੰਡਤ ਨੇ ਕਿਹਾ ਸੀ ਕਿ ਕਿਸਮਤ ਦਾ ਧਣੀ ਹੋਵੇਗਾ। ਉਸਨੇ ਆਪਦੇ ਪੁੱਤਰ ਦਾ ਨਾਮ ਧਨੀ ਰਾਮ ਰੱਖ ਦਿੱਤਾ ਤੇ ਛੋਟਾ ਨਾਮ, ਜਿਹੜਾ ਛੋਟਾ ਨਾਮ ਆਪਾਂ ਹਾਸੇ ਦੇ ਵਿੱਚ ਲੈਂਦੇ ਹਾਂ ਧਨੀਆ, ਧਨੀ ਰਾਮ ਧਨੀਆ ਰੱਖ ਦਿੱਤਾ। ਉਸਦੇ ਦੋ ਵੱਡੀਆਂ ਉਹਦੀਆਂ ਭੈਣਾਂ ਸੀ ਜਿਨ੍ਹਾਂ ਦਾ ਨਾਂ ਚਰਨੋ ਤੇ ਸਵਰਨੋ ਸੀ। ਉਸ ਤੋਂ ਬਾਅਦ 5-6 ਸਾਲ ਦਾ ਹੋਇਆ, 5-6 ਸਾਲ ਦੇ ਹੋਏ ਨੂੰ ਜਦੋਂ ਜਿਹੜਾ ਬਾਪੂ ਹਰੀ ਸਿੰਘ ਸੀਗਾ ਉਹਨੂੰ ਸਕੂਲ ਦੇ ਵਿੱਚ ਮਾਸਟਰ ਦੀ ਜਿਹਦੇ ਕੋਲ ਲੈ ਕੇ ਗਿਆ, ਸਰਕਾਰੀ ਸਕੂਲ ਗੁੱਜਰ ਖਾਂ, ਸਰਕਾਰੀ ਸਕੂਲ ਗੁੱਜਰ ਖਾਂ ਵਿਖੇ ਲੈ ਕੇ ਗਿਆ ਦੁੱਗਰੀ ਦੇ ਵਿੱਚ, ਤੇ ਉੱਥੇ ਲਿਜਾ ਕੇ ਉਹਨੇ ਮਾਸਟਰ ਜੀ ਨੂੰ ਕਿਹਾ ਕਿ ਇਹਨੂੰ ਬੱਚੇ ਨੂੰ ਦਾਖਲ ਕਰਾਉਣਾ। ਮਾਸਟਰ ਜੀ ਨੇ ਜਦੋਂ ਨਾਂ ਪੁੱਛਿਆ ਤਾਂ ਉਸਨੇ ਨਾਂ ਦੱਸਿਆ ਧਨੀਆ, ਧਨੀ ਰਾਮ। ਤਾਂ ਮਾਸਟਰ ਜੀ ਨੇ ਕਿਹਾ ਕਿ ਇਹ ਨਾਂ ਜਿਹੜੀ ਗੱਲਬਾਤ ਹੁੰਦੀ ਆ ਇਹ ਸਾਰੀ ਉਮਰ ਦੀ ਗੱਲ ਹੁੰਦੀ ਆ। ਮਾਸਟਰ ਤਰਲੋਚਨ ਸਿੰਘ ਜੀ ਨੇ ਕਿਹਾ ਕਿ ਤੁਸੀਂ ਇਹਦਾ ਨਾਂ ਕੋਈ ਹੋਰ ਰੱਖੋ। ਜਿਹੜਾ ਧਨੀਏ ਦਾ ਜਿਹੜਾ ਪਿਤਾ ਸੀਗਾ ਉਹ ਅਮਰ ਸਿੰਘ ਸ਼ੌਂਕੀ ਨੂੰ ਬਹੁਤ ਸੁਣਦਾ ਰਹਿੰਦਾ ਸੀ, ਜੋ ਅਮਰ ਸਿੰਘ ਸ਼ੌਂਕੀ ਕਵਿਸ਼ਰ ਸੀ ਤੇ ਢਾਡੀ ਅਮਰ ਸਿੰਘ ਸ਼ੌਂਕੀ ਨੂੰ, ਤੇ ਉਹਨੇ ਕਿਹਾ ਕਿ ਮੇਰੇ ਹੋਰ ਤਾਂ ਨਾਂ ਯਾਦ ਨਹੀਂ, ਮੇਰੇ ਅਮਰ ਸਿੰਘ ਹੀ ਨਾਂ ਯਾਦ ਹੈ, ਇਸ ਦਾ ਨਾਂ ਅਮਰ ਸਿੰਘ ਰੱਖ ਦਿਓ। ਚਲੋ ਉਸ 'ਤੇ ਉਸ ਦਾ ਨਾਂ ਬਣ ਗਿਆ ਅਮਰ ਸਿੰਘ ਸੰਜੀਲਾ। ਮਾਸਟਰ ਜੀ ਨੇ, ਮਾਸਟਰ ਤਰਲੋਚਨ ਸਿੰਘ ਜੀ ਨੇ ਉਹਦਾ ਨਾਂ ਅਮਰ ਸਿੰਘ ਸੰਜੀਲਾ ਰੱਖ ਦਿੱਤਾ। ਜਿਹੜਾ ਇਹ ਧਨੀਆ ਸੀਗਾ, ਕਾਗਜ਼ਾਂ ਦੇ ਵਿੱਚ ਨਾਂ ਅਮਰ ਸਿੰਘ ਸੰਜੀਲਾ ਹੋ ਗਿਆ, ਉਹ ਵੈਸੇ ਉਹਦਾ ਨਾਂ ਧਨੀ ਰਾਮ ਹੀ ਰਿਹਾ। ਜਿਹੜਾ ਧਨੀ ਰਾਮ ਸੀ ਇਹਨੂੰ ਕਿਤਾਬਾਂ 'ਤੇ ਲੀਕਾਂ ਮਾਰਨ ਦੀ ਬਹੁਤ ਆਦਤ ਸੀ, ਬਹੁਤ ਹੀ ਗੱਲਾਂ ਬਾਤਾਂ ਲਿਖਦਾ ਰਹਿੰਦਾ ਸੀ। ਇੱਕ ਦਿਨ ਮਾਸਟਰ ਤਰਲੋਚਨ ਸਿੰਘ ਜੀ ਨੇ ਇਹਨੂੰ ਫੜ ਲਿਆ ਲਿਖਦੇ ਕਰਦੇ ਹੋਏ।
ਇਹਨੂੰ ਫੜ ਲਿਆ। ਫੜ ਕੇ ਤਾਂ ਮਾਸਟਰ ਜੀ ਨੇ ਇਹਨੂੰ ਪੁੱਛਿਆ ਕਿ ਤੂੰ ਇਹ ਕੀ ਲਿਖਦਾ? ਤਾਂ ਇਸ ਨੇ ਕਿਹਾ ਕਿ ਮੈਂ ਗੀਤ ਲਿਖਣ ਦੀ ਕੋਸ਼ਿਸ਼ ਕਰਦਾ। ਤਾਂ ਮਾਸਟਰ ਜੀ ਨੇ ਦੇਖਿਆ ਕਿ ਇਹਨੇ ਵਧੀਆ ਤੁਕਬੰਦੀ ਕੀਤੀ ਹੋਈ ਸੀ, ਤਾਂ ਮਾਸਟਰ ਜੀ ਨੇ ਇਹਦੀ ਡਿਊਟੀ ਲਾਤੀ ਕਿ ਜਿਹੜੀ ਹਫ਼ਤਾਵਾਰ ਬਾਲ ਸਭਾ ਹੁੰਦੀ ਆ, ਉਹ ਬਾਲ ਸਭਾ ਦੇ ਵਿੱਚ ਤੂੰ ਹਰ ਮਹੀਨੇ ਜਿਹੜੀ ਬਾਲ ਸਭਾ ਹੁੰਦੀ ਆ, ਹਫ਼ਤੇ ਬਾਅਦ ਜਿਹੜੀ ਬਾਲ ਸਭਾ ਹੁੰਦੀ ਆ, ਤੂੰ ਹਰ ਹਫ਼ਤੇ ਬਾਅਦ ਬਾਲ ਸਭਾ ਦੇ ਵਿੱਚ ਕੁਛ ਨਾ ਕੁਛ ਸੁਣਾਇਆ ਕਰ। ਜਦੋਂ ਚਮਕੀਲੇ ਨੇ ਪਹਿਲੀ ਵਾਰ ਆਪਦੀ ਗਾਇਕੀ ਵੱਲ ਪੁੱਟਿਆ ਗਿਆ, ਪਹਿਲਾ ਕਦਮ ਸੀਗਾ ਜਿਹੜਾ ਉਦੋਂ ਮਾਸਟਰ ਤਰਲੋਚਨ ਸਿੰਘ ਜੀ ਕਰਕੇ ਪੁੱਟਿਆ ਗਿਆ। ਅਤੇ ਇਹ ਧਨੀ ਰਾਮ ਜਿਹੜਾ ਕਿ ਬਾਅਦ 'ਚ ਚਮਕੀਲਾ ਬਣਿਆ, ਉਸ ਦਾ ਤੀਜੀ ਕਲਾਸ ਦਾ ਥਰਡ ਸਟੈਂਡਰਡ ਦੇ ਵਿੱਚ ਪੜ੍ਹਦਾ ਸੀ। ਜਦੋਂ ਉਹ ਉਸ ਤੋਂ ਬਾਅਦ ਧਨੀ ਰਾਮ ਸੀਗਾ ਜਿਹੜਾ, ਉਸ ਦੀ ਜਿਹੜੀ ਵੱਡੀ ਭੈਣ ਸੀ ਸਵਰਨੋ, ਉਸ ਦਾ ਵਿਆਹ ਹੋ ਗਿਆ। 11 ਸਾਲ ਦੀ ਉਮਰ ਦੇ ਵਿੱਚ ਇਸ ਦੀ ਜਿਹੜੀ ਮਾਂ ਸੀ ਕਰਤਾਰ ਕੌਰ, ਕਰਤਾਰ ਕੌਰ ਇਸ ਦੁਨੀਆ ਤੋਂ ਚੜ੍ਹਾਈ ਕਰ ਗਈ। ਅਤੇ ਉਦੋਂ ਤੱਕ ਮਸਾਂ ਜਿਹੜਾ ਇਹ ਧਨੀ ਰਾਮ ਸੀਗਾ 5-6 ਜਮਾਤਾਂ ਹੀ ਪੜ੍ਹ ਸਕਿਆ। ਪੜ੍ਹਾਈ ਛੁੱਟ ਗਈ, ਘਰ ਦੇ ਕੰਮਾਂ ਕਾਰਾਂ ਵਿੱਚ ਲੱਗ ਗਿਆ। ਧਨੀ ਰਾਮ ਦਾ 15 ਸਾਲ ਦੀ ਉਮਰ ਦੇ ਵਿੱਚ ਵਿਆਹ ਹੋ ਗਿਆ। 7 ਦਸੰਬਰ 1975 ਨੂੰ ਟਰੈਕਟਰ ਟਰਾਲੀ 'ਤੇ ਬੈਠ ਕੇ 15-20 ਬੰਦੇ ਪਿੰਡ ਨੰਗਲੀ ਖੁਰਦ ਗਏ। ਨੰਗਲ ਖੁਰਦ ਜਾ ਕੇ ਉੱਥੇ ਜਿਹੜੀ ਗੁਰਮੇਲ ਕੌਰ ਸੀ ਉਹਨੂੰ ਚੁੰਨੀ ਚੜ੍ਹਾ ਕੇ ਉਸ ਨੂੰ ਆਪਦੇ ਪਿੰਡ ਦੁੱਗਰੀ ਲੈ ਆਏ। ਇਸ ਦਾ ਵਿਆਹ ਹੋ ਗਿਆ ਚਮਕੀਲੇ ਦਾ 15 ਸਾਲ ਦੀ ਉਮਰ ਦੇ ਵਿੱਚ। ਉਸ ਤੋਂ ਬਾਅਦ ਧਨੀ ਰਾਮ ਸੀਗਾ ਜਿਹੜਾ, ਇਹ ਛੋਟੇ ਮੋਟੇ ਕੰਮ ਕਰਦਾ ਰਿਹਾ। ਇਹਨੇ ਬਿਜਲੀ ਮਕੈਨਿਕ ਦਾ ਕੰਮ ਵੀ ਕੀਤਾ, ਦਿਹਾੜੀ ਵਗੈਰਾ ਵੀ ਕਰਦਾ ਰਿਹਾ। ਫਿਰ ਇਹ ਹੌਜਰੀ ਦੇ ਕਾਰਖਾਨੇ ਵਿੱਚ ਵੀ ਕੰਮ ਕਰਦਾ ਰਿਹਾ, ਅਲੱਗ-ਅਲੱਗ ਕੰਮ ਬਦਲਦਾ ਰਿਹਾ। ਸਿਕਿਉਰਿਟੀ ਗਾਰਡ ਦੀ ਵੀ ਨੌਕਰੀ ਕੀਤੀ, ਪਾਈਪਾਂ ਵਾਲੀ ਫੈਕਟਰੀ 'ਚ ਵੀ ਕੰਮ ਕੀਤਾ, ਪਿੰਡ ਵਿੱਚ ਵੀ ਦਿਹਾੜੀ ਕੀਤੀ। ਅਤੇ ਉਸ ਤੋਂ ਬਾਅਦ ਚਲੋ, ਪਰ ਇਹਦੇ ਜਿਹੜਾ ਅੰਦਰ ਜਿਹੜੀ ਇਹਦੀ ਰੂਹ ਦੀ ਸ਼ਾਂਤੀ ਸੀ, ਜਿਹੜੀ ਉਹ ਲਿਖਣ ਅਤੇ ਗਾਉਣ ਦੇ ਵਿੱਚ ਲੱਗੀ ਹੋਈ ਸੀ, ਉਹ ਇਹਦੀ ਲਗਾਤਾਰ ਚੱਲਦੀ ਰਹੀ। ਇਹ ਲਿਖਣ ਗਾਉਣ ਵੱਲ ਧਿਆਨ ਦਿੰਦਾ ਰਿਹਾ। ਅਤੇ ਇਹਦੇ ਪਿੰਡ ਦੇ ਵਿੱਚ ਹੀ ਇੱਕ ਦੁਕਾਨਦਾਰ ਸੀ, ਪਰਚੂਨ ਦੀ ਦੁਕਾਨ ਕਰਦਾ ਸੀ, ਜਿਹਦਾ ਨਾਂ ਸੀਗਾ ਦਲਜੀਤ ਸਿੰਘ। ਉਹ ਪਰਚੂਨ ਦੀ ਦੁਕਾਨ ਕਰਦਾ ਸੀ, ਉਹ ਵੀ ਗਾਉਣ ਦਾ ਸ਼ੌਂਕੀ ਸੀ। ਉਹਦੇ ਕੋਲੇ ਦੁਕਾਨ 'ਤੇ ਹਾਰਮੋਨੀਅਮ ਵੀ ਰੱਖਿਆ ਹੋਇਆ ਸੀ। ਜਿਹੜਾ ਧਨੀ ਰਾਮ ਸੀ ਉਸ ਦੀ ਦੁਕਾਨ 'ਤੇ ਜਾਂਦਾ, ਉਸ ਤੋਂ ਮਾੜੇ ਮੋਟੇ ਗਾਉਣ ਦੇ ਗੁਰ ਵੀ ਸਿੱਖਦਾ ਅਤੇ ਜਿਹੜਾ ਉਹਦਾ ਹਾਰਮੋਨੀਅਮ ਸੀ, ਉਹਦੇ ਹਾਰਮੋਨੀਅਮ 'ਤੇ ਗਾਉਣ ਦੇ ਰਿਆਜ਼ ਵੀ ਕਰ ਲੈਂਦਾ ਸੀ। ਇਹ ਦਲਜੀਤ ਸਿੰਘ ਹੋਰ ਕੋਈ ਨਹੀਂ, ਇਹ ਉਹ ਦਲਜੀਤ ਸਿੰਘ ਧੂਰਕੋਟੀਆ ਸੀ ਜੋ ਕਿ ਬਾਅਦ ਦੇ ਵਿੱਚ ਬਹੁਤ ਵੱਡਾ ਲਿਖਾਰੀ ਬਣਿਆ, ਜਿਸ ਦੇ ਕਿ ਬਹੁਤ ਗੀਤ ਲਿਖੇ ਹੋਏ ਬਹੁਤ ਕਲਾਕਾਰਾਂ ਨੇ ਗਾਏ। ਇਸ ਤੋਂ ਬਾਅਦ ਇਹਦਾ ਜਿਹੜਾ ਇਹ ਦਲਜੀਤ ਸਿੰਘ ਸੀਗਾ, ਇਹਦੀ ਆਮ ਸਿੰਗਰਾਂ ਨਾਲ ਵੀ ਜਾਣ ਪਹਿਚਾਣ ਵਧੀਆ ਸੀ, ਸਿੰਗਰਾਂ ਨਾਲ ਵੀ ਇਹਦੀ ਜਾਣ ਪਹਿਚਾਣ ਚੰਗੀ ਸੀ। ਇਹਨੇ ਚਮਕੀਲੇ ਨੂੰ ਸਮਝਾਇਆ ਕਿ ਭਾਈ ਤੇਰਾ ਭੱਜੇ ਫਿਰਦੇ, ਧਨੀ ਰਾਮ ਸੀਗਾ ਉਦੋਂ ਨਾਂ, ਧਨੀ ਰਾਮ ਨੂੰ ਸਮਝਾਇਆ ਕਿ ਧਨੀ ਰਾਮ ਤੇਰਾ ਭੱਜੇ ਫਿਰਦੇ ਭਾਈ ਕੁਛ ਨਹੀਂ ਬਣਨਾ, ਤੈਨੂੰ ਕਿਸੇ ਵੱਡੇ ਗਾਇਕ ਦਾ ਪੱਲਾ ਫੜਨਾ ਪੈਣਾ ਗਾ। ਤਾਂ ਧਨੀ ਰਾਮ ਨੇ ਭੱਜ ਨੱਠ ਕੀਤੀ। ਇਹਨੂੰ ਭੱਜ ਨੱਠ ਕਰਕੇ ਇੱਕ ਨਵੇਂ ਗਾਇਕ ਬਾਰੇ ਪਤਾ ਲੱਗਿਆ ਕਿ ਇੱਕ ਨਵਾਂ ਗਾਇਕ ਹੈ ਜੋ ਕਿ ਸਥਾਪਿਤ ਹੋਣ ਦੀ ਕੋਸ਼ਿਸ਼ ਕਰ ਰਿਹਾ ਗਾ, ਉਹਦੇ ਕੋਲੇ ਇੱਕ ਜਗ੍ਹਾ ਖਾਲੀ ਹੈ। ਅਤੇ ਉਹ ਗਾਇਕ ਸੀਗਾ, ਉਸ ਦਾ ਨਾਮ ਸੀ ਸੁਰਿੰਦਰ ਛਿੰਦਾ। ਅਤੇ ਇਹਨੇ ਦੇਖਿਆ, ਇਹਨੂੰ ਧਨੀ ਰਾਮ ਨੇ ਦੇਖਿਆ ਕਿ ਸੁਰਿੰਦਰ ਛਿੰਦੇ ਨੂੰ ਮੈਨੂੰ ਇੱਕੋ ਹੀ ਵਿਅਕਤੀ ਇਹਦੀ ਟੀਮ ਦੇ ਵਿੱਚ ਐਂਟਰੀ ਦਵਾ ਸਕਦਾ, ਜਿਹਦਾ ਨਾਂ ਹੈਗਾ ਕੇਸਰ ਸਿੰਘ ਟਿੱਕੀ।
ਇਹਨੇ ਕੇਸਰ ਸਿੰਘ ਟਿੱਕੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ। 1977 ਦੇ ਵਿੱਚ ਜਦੋਂ ਦੇਸ਼ ਆਜ਼ਾਦੀ ਦੀ ਬੜੇ ਵਰ੍ਹੇਗੰਢ ਮਨਾ ਰਿਹਾ ਸੀ, ਸੁਤੰਤਰਤਾ ਦਿਵਸ ਮਨਾ ਰਿਹਾ ਸੀ, ਤਾਂ ਉਦੋਂ ਲੁਧਿਆਣਾ ਦੇ ਗਿੱਲ ਚੌਂਕ ਦੇ ਵਿੱਚ ਇੱਕ ਬਹੁਤ ਵੱਡੀ ਕਾਂਗਰਸ ਦੀ ਕੋਈ ਰੈਲੀ ਹੋਣੀ ਸੀਗੀ। ਉਹ ਰੈਲੀ ਦੇ ਵਿੱਚ ਸੁਰਿੰਦਰ ਸਿੰਦੇ ਦਾ ਗਾਉਣ ਦਾ ਪ੍ਰੋਗਰਾਮ ਸੀ। ਤਾਂ ਇਹਨੇ ਧਨੀ ਰਾਮ ਨੇ ਸੋਚਿਆ ਕਿ ਮੈਂ ਸੁਰਿੰਦਰ ਸਿੰਦੇ ਨੂੰ ਉੱਥੇ ਜਾ ਕੇ ਮਿਲਦਾ। ਇਹਨੇ ਉੱਥੇ ਜਾ ਕੇ ਕੇਸਰ ਸਿੰਘ ਟਿੱਕੀ ਕੋਲ ਅਪਰੋਚ ਕੀਤੀ ਤਾਂ ਕੇਸਰ ਸਿੰਘ ਟਿੱਕੀ ਨੇ ਕਿਹਾ ਕਿ ਸੁਰਿੰਦਰ ਸਿੰਦਾ ਗਾ ਜਿਹੜਾ ਹੁਣ ਗਾ ਕੇ ਇੱਥੋਂ ਜਾ ਚੁੱਕਿਆ, ਸੁਰਿੰਦਰ ਸਿੰਦਾ ਹੁਣ ਗਾ ਕੇ ਇੱਥੋਂ ਜਾ ਚੁੱਕਿਆ ਗਾ, ਅਤੇ ਉਹਦੇ ਜਾਂ ਵੀ ਹੁਣ ਤੂੰ ਅੱਜ ਨਹੀਂ, ਤੂੰ ਕੱਲ੍ਹ ਨੂੰ ਆ ਜਾ, ਤੂੰ ਕੱਲ੍ਹ ਨੂੰ ਆ ਜਾ, ਮੈਂ ਤੈਨੂੰ ਕੱਲ੍ਹ ਨੂੰ ਮਿਲਾਉਣਾ ਗਾ। ਕੱਲ੍ਹ ਨੂੰ ਤੂੰ ਸਾਡਾ ਉੱਥੇ ਲੁਧਿਆਣੇ ਦਫ਼ਤਰ ਹੈ, ਉਹ ਦਫ਼ਤਰ ਦੇ ਵਿੱਚ ਬੱਸ ਸਟੈਂਡ ਦੇ ਕੋਲ ਆ ਜਾ, ਉੱਥੇ ਤੂੰ 10 ਵਜੇ ਆ ਕੇ ਸਾਨੂੰ ਮਿਲ। ਚਮਕੀਲਾ 9 ਵਜੇ ਹੀ ਦਫ਼ਤਰ ਪਹੁੰਚ ਗਿਆ। ਇਹ ਕੇਸਰ ਸਿੰਘ ਟਿੱਕੀ ਆਇਆ, ਉਸ ਤੋਂ ਬਾਅਦ ਸਾਈਕਲ 'ਤੇ ਥੋੜ੍ਹੀ ਦੇਰ ਬਾਅਦ ਸਾਈਕਲ 'ਤੇ ਸਵਾਰ ਹੋ ਕੇ ਸੁਰਿੰਦਰ ਛਿੰਦਾ ਆਇਆ ਅਤੇ ਸੁਰਿੰਦਰ ਸਿੰਦੇ ਨੇ, ਕੇਸਰ ਸਿੰਘ ਟਿੱਕੀ ਨੇ ਸੁਰਿੰਦਰ ਸਿੰਦੇ ਨੂੰ ਮਿਲਾਇਆ ਧਨੀ ਰਾਮ ਨੂੰ। ਤਾਂ ਸਿੰਦੇ ਨੇ ਇਹ ਉਹ ਤੋਂ ਗੀਤ ਸੁਣਿਆ ਤਾਂ ਧਨੀ ਰਾਮ ਨੇ ਦੇਵ ਥਰੀਕਿਆਂ ਵਾਲੇ ਦਾ ਕੋਈ ਗੀਤ ਸੀਗਾ ਜਿਹੜਾ ਸੁਰਿੰਦਰ ਸਿੰਦੇ ਨੂੰ ਸੁਣਾਇਆ। ਸੁਰਿੰਦਰ ਸਿੰਦਾ ਬਹੁਤ ਇੰਪ੍ਰੈਸ ਹੋਇਆ। ਉਹਨੇ ਕਿਹਾ ਕਿ ਧਨੀ ਰਾਮ, ਤੂੰ ਮੇਰਾ ਸ਼ਾਗਿਰਦ ਨਹੀਂ, ਤੂੰ ਮੇਰਾ ਇੱਕ ਭਰਾ ਹੈ, ਤੂੰ ਮੇਰਾ ਭਰਾ ਬਣ ਕੇ ਰਹਿ। ਉਹਨੇ ਗਲਵੱਕੜੀ ਵਿੱਚ ਲੈ ਲਿਆ ਅਤੇ ਗਲਵੱਕੜੀ ਵਿੱਚ ਲੈ ਕੇ ਕਿਹਾ ਕਿ ਤੂੰ ਮੇਰਾ ਭਰਾ ਹੈ। ਸਿੰਦੇ ਨੇ ਕਿਹਾ ਕਿ ਮੈਂ ਵੀ ਹਾਲੇ ਸਿੱਖ ਰਿਹਾ, ਮੈਂ ਜਸਵੰਤ ਸਿੰਘ ਭੰਵਰਾ ਸਾਹਿਬ ਤੋਂ ਸਿੱਖਦਾ ਗਾ ਅਤੇ ਤੂੰ ਕੁਛ ਉਹਨਾਂ ਤੋਂ ਮੇਰੇ ਤੋਂ ਵੀ ਸਿੱਖ ਲੈ, ਕੁਛ ਜਸਵੰਤ ਸਿੰਘ ਭੰਵਰਾ ਸਾਹਿਬ ਤੋਂ ਸਿੱਖ ਲਿਆ ਕਰ, ਕੁਛ ਮੇਰੇ ਪਿਤਾ ਨੇ ਬਚਨਾ ਰਾਮ ਜੀ, ਤੂੰ ਉਹਨਾਂ ਤੋਂ ਸਿੱਖ ਲਿਆ ਕਰ, ਤੂੰ ਸਿੱਖਣ ਦੀ ਟਰਾਈ ਕਰ। ਪਰ ਕਹਿੰਦੇ ਨੇ ਕਿ ਜਿਹੜੇ ਲੁਧਿਆਣੇ ਵਾਲੇ ਜਿਹੜੇ ਗਾਇਕ ਨੇ, ਇਹ ਛੇਤੀ ਕਿਸੇ ਨੂੰ ਆਪਦਾ ਪੱਲਾ ਨਹੀਂ ਸੀ ਫੜਾਉਂਦੇ। ਉਸੇ ਤਰ੍ਹਾਂ ਧਨੀ ਰਾਮ ਨਾਲ ਵੀ ਹੋਇਆ। ਧਨੀ ਰਾਮ ਨੂੰ ਪਹਿਲਾਂ 6-7 ਮਹੀਨੇ ਤਾਂ ਗਾਉਣ ਨੂੰ ਨਾਲ ਲਿਜਾਇਆ ਹੀ ਨਹੀਂ ਗਿਆ, ਉਹਨੂੰ ਚਾਹ ਪਾਣੀ ਪਿਆਉਣ 'ਤੇ ਹੀ ਰੱਖਿਆ। ਜੇ ਕੋਈ ਪਾਰਟੀ ਆਉਂਦੀ ਸੀ ਜਾਂ ਕੋਈ ਬੁਕਿੰਗ ਕਰਨ ਆਉਂਦਾ ਸੀ, ਉਹਨੂੰ ਉਹਨੇ ਚਾਹ ਪਾਣੀ ਲਿਆ ਕੇ ਪਿਆਉਣਾ, ਜਾਂ ਬਾਅਦ ਦੇ ਵਿੱਚ ਫਿਰ ਉਹਨੂੰ ਮੈਨੇਜਰ ਦਾ ਕੰਮ ਦਿੱਤਾ ਕਿ ਜਿਹੜੇ ਸੁਰਿੰਦਰ ਸਿੰਦੇ ਦੇ ਜਿਹੜੇ ਅਖਾੜੇ ਆਉਂਦੇ ਨੇ, ਲੋਕ ਬੁਕਿੰਗ ਕਰਨ ਆਉਂਦੇ ਨੇ, ਤਾਂ ਉਹਨਾਂ ਦੀ ਬੁਕਿੰਗ ਕਰਨੀ ਆ ਇੱਥੇ, ਉਹਨੂੰ ਟੇਬਲ 'ਤੇ ਬਹਾ ਤਾ। ਵਕਤ ਆਇਆ, ਸਿੰਦੇ ਨੂੰ ਇੱਕ ਪ੍ਰੋਗਰਾਮ ਬੁੱਕ ਹੋਇਆ ਰਾਮਲੀਲਾ ਦੇ ਵਿੱਚ ਇੱਕ ਪ੍ਰੋਗਰਾਮ ਕਰਨ ਦਾ ਚੰਡੀਗੜ੍ਹ ਦੇ ਬੁੜੈਲ ਦੇ ਵਿੱਚ। ਉੱਥੇ ਹੁਣ ਸਾਰੀ ਪਾਰਟੀ ਨੇ ਜਾਣਾ ਸੀ, ਪੂਰੀ ਪਾਰਟੀ ਤਿਆਰ ਹੋ ਗਈ ਉੱਥੇ ਰਾਮਲੀਲਾ ਦੇ ਪ੍ਰੋਗਰਾਮ 'ਤੇ ਜਾਣ ਦੀ ਖਾਤਰ, ਅਤੇ ਪਰ ਉੱਥੇ ਧਨੀ ਰਾਮ ਨੂੰ ਨਾਲ ਲਿਜਾਇਆ ਗਿਆ। ਧਨੀ ਰਾਮ ਨੇ ਕੀ ਕੀਤਾ, ਉਹਨੇ ਕੇਸਰ ਸਿੰਘ ਟਿੱਕੀ ਨੂੰ ਕਿਹਾ ਕਿ ਯਾਰ ਵੀ ਦੇਖੋ ਮੈਨੂੰ ਵੀ ਲੈ ਚੱਲੋ ਉੱਥੇ, ਤੁਸੀਂ ਇੰਨੇ ਦਿਨ ਪ੍ਰੋਗਰਾਮ ਲਾਉਣਾ, ਵੀ ਮੈਨੂੰ ਵੀ ਨਾਲ ਲੈ ਕੇ ਚੱਲੋ। ਤਾਂ ਕੇਸਰ ਸਿੰਘ ਟਿੱਕੀ ਨੇ ਜਿਹੜਾ ਸਰਮੁਖ ਸਿੰਘ ਮੋਖਾ ਮੈਨੇਜਰ ਸੀ ਉਹਨੂੰ ਕਿਹਾ, ਤਾਂ ਸਰਮੁਖ ਸਿੰਘ ਮੋਖਾ ਬੜਾ ਪੈਸੇ ਨੂੰ ਲੈ ਕੇ ਹੋਰ ਹੀ ਕਿਸਮ ਦਾ ਆਦਮੀ ਸੀ। ਉਹਨੇ ਕੇਸਰ ਸਿੰਘ ਟਿੱਕੀ ਨੂੰ ਕਿਹਾ ਕਿ ਦੇਖ, ਜੇ ਤੂੰ ਲਿਜਾ ਸਕਦਾ ਗਾ, ਕਿਰਾਇਆ ਤੂੰ ਇਹਦਾ ਲਾ ਸਕਦਾ, ਤਾਂ ਤੂੰ ਕਿਰਾਇਆ ਲਾ ਕੇ ਇਹਨੂੰ ਲੈ ਜਾ ਉੱਥੇ, ਪਰ ਮੈਂ ਆਪਣੀ ਜੇਬ 'ਚੋਂ ਕਿਰਾਇਆ ਨਹੀਂ ਦੇਣਾ। ਇਹ ਕੇਸਰ ਸਿੰਘ ਟਿੱਕੀ ਨੇ ਆਪਣੀਆਂ ਕਈ ਇੰਟਰਵਿਊਆਂ ਵਿੱਚ ਵੀ ਦੱਸਿਆ ਕਿ ਉਸ ਦਿਨ ਜਿਹੜਾ ਲੁਧਿਆਣੇ ਤੋਂ ਚੰਡੀਗੜ੍ਹ ਦਾ ਬੱਸ ਦਾ 8 ਰੁਪਈਏ ਕਿਰਾਇਆ ਸੀ, ਉਹ ਕਿਰਾਇਆ ਧਨੀ ਰਾਮ ਦਾ ਮੈਂ ਲਾਇਆ ਉੱਥੇ ਰਾਮਲੀਲਾ ਗਰਾਊਂਡ ਦੇ ਵਿੱਚ ਜਾਣ ਦੀ ਖਾਤਰ। ਚਲੋ ਉੱਥੇ ਪ੍ਰੋਗਰਾਮ ਸ਼ੁਰੂ ਹੋ ਗਿਆ ਤੇ 2 ਦਿਨ ਉੱਥੇ ਸੁਰਿੰਦਰ ਛਿੰਦਾ ਗਾਉਂਦਾ ਰਿਹਾ। ਤੀਜੇ ਦਿਨ ਜਿਹੜਾ ਮੈਨੇਜਰ ਸੀਗਾ ਸਨਮੁਖ ਸਿੰਘ ਮੋਖਾ, ਉਹ ਧਨੀ ਰਾਮ ਕੋਲ ਆਇਆ। ਧਨੀ ਰਾਮ ਨੂੰ ਕਹਿੰਦਾ ਕਿ ਅੱਜ ਸੁਰਿੰਦਰ ਛਿੰਦਾ ਥੋੜ੍ਹਾ ਬਿਜੀ ਨੇ, ਇਸ ਕਰਕੇ ਤੂੰ 2-3 ਗੀਤ ਲਾ ਦੇ। ਧਨੀ ਰਾਮ ਨੂੰ ਹੋਰ ਕੀ ਚਾਹੀਦਾ ਸੀ, ਉਹਨੂੰ ਤਾਂ ਮੂੰਹੋਂ ਮੰਗੀ ਮੁਰਾਦ ਮਿਲ ਗਈ। ਉਹਨੇ ਕਿਹਾ ਵੀ ਠੀਕ ਹੈ, ਮੈਂ ਗਾਊਂਗਾ, ਪਰ ਕੀ ਮੈਂ ਹੁਣ ਇਸੇ ਨਾਂ ਦੇ ਥੱਲੇ ਗਾਵਾਂ, ਧਨੀ ਰਾਮ ਨਾਂ ਦੇ ਥੱਲੇ? ਤਾਂ ਉਹਨੇ ਕਿਹਾ, ਜਿਹੜਾ ਸਨਮੁਖ ਸਿੰਘ ਮੋਖਾ ਸੀ, ਉਹਨੇ ਕਿਹਾ ਵੀ ਤੇਰਾ ਅਸਲ ਨਾਂ ਕੀ ਆ? ਉਹ ਕਹਿੰਦਾ ਮੇਰਾ ਨਾਂ ਅਸਲ ਨਾਂ ਹੈਗਾ ਅਮਰ ਸਿੰਘ ਸੰਜੀਲਾ। ਅਤੇ ਉਹਨੇ ਜਾ ਕੇ ਸਟੇਜ 'ਤੇ, ਜਿਹੜਾ ਧਨੀ ਰਾਮ ਸੀ, ਥੋੜ੍ਹੀ ਦੇਰ ਬਾਅਦ ਉਹਨੇ ਸਟੇਜ 'ਤੇ ਅਨਾਊਂਸ ਕੀਤਾ ਕਿ ਹੁਣ ਬਿਲਕੁਲ ਨਵੀਂ ਆਵਾਜ਼ ਤੁਹਾਨੂੰ ਪੇਸ਼ ਕਰਨ ਜਾ ਰਹੇ ਹਾਂ, ਅਮਰ ਸਿੰਘ ਚਮਕੀਲਾ। ਉਹਨੇ ਚਮਕੀਲਾ ਕਹਿ ਤਾ। ਉਸ ਦਿਨ ਬੜੈਲ ਪਹੁੰਚ ਕੇ ਧਨੀ ਰਾਮ ਜਿਹੜਾ ਧਨੀਆ ਸੀ, ਉਸ ਨੂੰ ਨਾਂ ਮਿਲ ਗਿਆ ਅਮਰ ਸਿੰਘ ਚਮਕੀਲਾ। ਉਸ ਦਿਨ ਅਮਰ ਸਿੰਘ ਚਮਕੀਲਾ ਬਣਿਆ। ਸਾਲ ਆਇਆ 1979 ਦਾ। 1979 ਦੇ ਵਿੱਚ ਜਦੋਂ ਜਿਹੜਾ ਸੁਰਿੰਦਰ ਸਿੰਦਾ ਅਤੇ ਸੁਰਿੰਦਰ ਸੋਨੀਆ ਦੀ ਜਿਹੜੀ ਜੋੜੀ ਸੀ, ਉਹਨੇ ਜਾਣਾ ਸੀ ਕੈਨੇਡਾ। ਸੁਰਿੰਦਰ ਸਿੰਦੇ ਨੇ ਸੁਰਿੰਦਰ ਸੋਨੀਆ ਨੂੰ ਕੈਨੇਡਾ ਲੈ ਕੇ ਜਾਣਾ ਸੀ, ਕੈਨੇਡਾ ਦਾ ਪ੍ਰੋਗਰਾਮ ਸੀ। ਪਰ ਸੁਰਿੰਦਰ ਸੋਨੀਆ ਨੇ ਇੱਕ ਅਜੀਬ ਜਿਹੀ ਸ਼ਰਤ ਰੱਖਤੀ ਕਿ ਜਿਹੜਾ ਮੇਰਾ ਪਤੀ ਹੈ ਕਸ਼ਮੀਰੀ ਲਾਲ, ਇਹ ਵੀ ਨਾਲ ਜਾਵੇਗਾ। ਪਰ ਜਿਹੜੇ ਪ੍ਰਮੋਟਰ ਸੀ ਉਹਨਾਂ ਨੇ ਇਸ ਗੱਲ ਨੂੰ ਪ੍ਰਵਾਨਗੀ ਨਾ ਦਿੱਤੀ। ਉਹਨਾਂ ਨੇ ਇਸ ਗੱਲ ਨੂੰ ਜਵਾਬ ਦਿੱਤਾ ਕਿ ਭਾਈ ਅਸੀਂ ਇੰਨਾ ਖਰਚਾ ਅਫੋਰਡ ਨਹੀਂ ਕਰ ਸਕਦੇ। ਨਤੀਜਾ ਇਹ ਹੋਇਆ ਕਿ ਸੁਰਿੰਦਰ ਸਿੰਦਾ ਗੁਲਸ਼ਨ ਕੋਮਲ ਨੂੰ ਲੈ ਕੇ ਕੈਨੇਡਾ ਚਲਿਆ ਗਿਆ, ਸੁਰਿੰਦਰ ਸੋਨੀਆ ਸੀ ਜਿਹੜੀ ਰਹਿ ਗਈ। ਹੁਣ ਜਿਹੜਾ ਸੁਰਿੰਦਰ ਸੋਨੀਆ ਅਤੇ ਸੁਰਿੰਦਰ ਸੋਨੀਆ ਦਾ ਜਿਹੜਾ ਪਤੀ ਕਸ਼ਮੀਰੀ ਲਾਲ ਸੀ, ਉਹਨਾਂ ਨੂੰ ਬੜਾ ਇਸ ਗੱਲ ਦੀਆਂ ਮਿਰਚਾਂ ਲੱਗੀਆਂ, ਬੁਰਾ ਲੱਗਿਆ। ਉਹਨਾਂ ਨੇ ਕਿਹਾ ਕਿ ਸੁਰਿੰਦਰ ਸਿੰਦਾ ਗਾ ਜਿਹੜਾ ਸਾਨੂੰ ਠਿੱਬੀ ਲਾ ਗਿਆ। ਹੁਣ ਕਸ਼ਮੀਰੀ ਲਾਲ ਕੇਸਰ ਸਿੰਘ ਟਿੱਕੀ ਦੇ ਕੋਲ ਆਇਆ। ਕੇਸਰ ਸਿੰਘ ਟਿੱਕੀ ਕੋਲ ਆ ਕੇ ਕਹਿੰਦਾ ਵੀ ਸਾਨੂੰ ਇੱਕ ਮੇਲ ਸਿੰਗਰ ਦੀ ਜ਼ਰੂਰਤ ਹੈ। ਕੇਸਰ ਸਿੰਘ ਟਿੱਕੀ ਨੇ ਕਿਹਾ ਵੀ ਤੁਸੀਂ ਚਮਕੀਲੇ ਨੂੰ ਕਿਉਂ ਨਹੀਂ ਟਰਾਈ ਕਰਦੇ, ਇੰਨਾ ਵਧੀਆ ਗਾਉਂਦਾ ਗਾ। ਚਲੋ ਚਮਕੀਲੇ ਨਾਲ ਗੱਲ ਹੋ ਗਈ, ਰਿਹਰਸਲਾਂ ਸ਼ੁਰੂ ਹੋਈਆਂ, ਗਾਉਣ ਵਜਾਉਣ ਦਾ ਪ੍ਰੋਗਰਾਮ ਚੱਲ ਪਿਆ ਅਤੇ ਚਮਕੀਲੇ ਨਾਲ ਤੈਅ ਹੋ ਗਿਆ ਹਰੇਕ ਅਖਾੜੇ ਦਾ 150 ਰੁਪਈਆ। ਇਹ 150 ਰੁਪਈਏ ਹਰੇਕ ਅਖਾੜੇ ਦੇ ਦੇਣੇ, ਬਾਕੀ ਜਿਹੜੇ ਪੈਸੇ ਸੀਗੇ ਉਹ ਜਿਹੜਾ ਕਸ਼ਮੀਰੀ ਲਾਲ ਜਿਹੜਾ ਸੁਰਿੰਦਰ ਸੋਨੀਆ ਦਾ ਪਤੀ ਸੀ, ਉਹ ਕਲੈਕਟ ਕਰਕੇ ਲੈ ਕੇ ਜਾਂਦਾ ਸੀ। ਚਲੋ ਚਮਕੀਲੇ ਨੇ ਗਾਉਣਾ ਸ਼ੁਰੂ ਕੀਤਾ। ਸਿੰਦੇ ਦੇ ਆਉਣ ਤੱਕ ਤਾਂ ਪੂਰਾ ਸਟਾਰ ਬਣ ਗਏ ਸੀ। ਜਦੋਂ ਨੂੰ ਸਿੰਦਾ ਵਾਪਸ ਆਇਆ, ਉਦੋਂ ਨੂੰ ਤਾਂ ਪੂਰੀ ਜੋੜੀ ਸਟਾਰ ਬਣ ਚੁੱਕੀ ਸੀ। ਅਖਾੜੇ ਵੱਧ ਸੁਰਿੰਦਰ ਸੋਨੀਆ ਨੂੰ ਵੀ ਅਖਾੜੇ ਵੱਧ ਮਿਲਣ ਲੱਗ ਗਏ। ਸੁਰਿੰਦਰ ਸੋਨੀਆ ਦਾ ਪਤੀ ਸੀਗਾ ਜਿਹੜਾ, ਉਹ ਪੈਸੇ ਨੂੰ ਲੈ ਕੇ ਬਹੁਤ ਹੇਰ ਫੇਰ ਕਰਦਾ ਸੀ। ਦੂਜੇ ਪਾਸੇ ਚਮਕੀਲਾ ਸੋਚਦਾ ਸੀ ਕਿ ਗੀਤ ਲਿਖਦਾ ਵੀ ਮੈਂ ਆ, ਗਾਉਣਾ ਵੀ ਮੈਂ ਆਗਾ, ਅਤੇ ਪਰ ਮਿਲਦੇ ਨੇ ਮੈਨੂੰ ਸਿਰਫ 150 ਰੁਪਏ। ਇਸ ਆੜ ਦੇ ਵਿੱਚ ਚਮਕੀਲਾ ਚਿੜ ਗਿਆ। ਉਹਨੇ ਇੱਕ ਦਿਨ ਕੇਸਰ ਸਿੰਘ ਟਿੱਕੀ ਨੂੰ ਕਿਹਾ ਕਿ ਕੇਸਰ ਸਿੰਘ ਟਿੱਕੀ, ਹੁਣ ਆਪਣਾ ਟਾਈਮ ਆ ਗਿਆ ਪਾਰਟੀ ਬਣਾਉਣ ਦਾ, ਹੁਣ ਆਪਾਂ ਪਾਰਟੀ ਬਣਾਈਏ। ਪਰ ਉਸ ਵਕਤ ਸਭ ਤੋਂ ਵੱਡੀ ਪ੍ਰੋਬਲਮ ਕੀ ਸੀ? ਫੀਮੇਲ ਸਿੰਗਰ ਦੀ। ਤਾਂ ਇਹਨਾਂ ਨੂੰ ਕਿਸੇ ਨੇ ਦੱਸਿਆ ਕਿ ਫਰੀਦਕੋਟ ਦੇ ਵਿੱਚ ਇੱਕ ਸ਼ਖਸ ਹੈ ਗਿਆਨੀ ਗੁਰਚਰਨ ਸਿੰਘ ਮੱਟੂ, ਉਸ ਦੀ ਲੜਕੀ ਆ ਗਈ ਜਿਹਦਾ ਨਾਂ ਹੈਗਾ ਗਾ ਅਮਰਜੋਤ ਕੌਰ ਬੱਬੀ, ਅਮਰਜੋਤ ਕੌਰ ਬੱਬੀ ਹੈ। ਉਹ ਇਹਦੇ ਨਾਲ ਕੁਲਦੀਪ ਮਾਣਕ ਨਾਲ ਗਾਉਂਦੀ ਸੀ। ਉਹ ਕੁਲਦੀਪ ਮਾਣਕ ਦੀ ਜ਼ਿਆਦਾ ਸ਼ਰਾਬ ਪੀਣ ਦੀ ਆਦਤ ਨੂੰ ਲੈ ਕੇ ਬਹੁਤ ਦੁਖੀ ਸੀ, ਇਸ ਕਰਕੇ ਉਹ ਕੁਲਦੀਪ ਮਾਨ ਨੂੰ ਛੱਡ ਚੁੱਕੀ ਆ। ਉਹ ਵੀ ਹੁਣ ਕੋਈ ਮੇਲ ਸਿੰਗਰ ਦੇਖ ਰਹੇ ਨੇ। ਚਲੋ ਉਸ ਜਿਹੜਾ ਕੇਸਰ ਸਿੰਘ ਟਿੱਕੀ ਸੀ, ਉਹ ਬਕਾਇਦਾ ਤੌਰ 'ਤੇ ਕੇਸਰ ਸਿੰਘ ਟਿੱਕੀ ਲੱਭਦੇ ਲੱਭਦੇ ਪਹੁੰਚਿਆ ਇਹਨਾਂ ਜਿਹੜੇ ਅਮਰਜੋਤ ਦੇ ਜਿਹੜੇ ਪਿਤਾ ਜੀ ਸੀ ਗੁਰਚਰਨ ਸਿੰਘ ਮੱਟੂ ਜੀ ਕੋਲ। ਉਹਨਾਂ ਨਾਲ ਜਾ ਕੇ ਚਲੋ ਗੱਲ ਤੈਅ ਹੋ ਗਈ, ਜੋੜੀ ਬਣ ਗਈ ਅਤੇ ਹਰੇਕ ਪ੍ਰੋਗਰਾਮ ਦਾ 600 ਰੁਪਈਆ ਅਮਰਜੋਤ ਨੂੰ ਦੇਣਾ ਤੈਅ ਹੋ ਗਿਆ। ਅਤੇ ਉਸ ਤੋਂ ਬਾਅਦ ਦੋਨੇ ਜਾਣੇ ਗਾਉਣਾ ਦੋਨਾਂ ਜਾਣਿਆਂ ਨੂੰ ਸ਼ੁਰੂ ਕਰਤਾ। ਦੋਨੇ ਜਾਣੇ ਪੰਜਾਬ ਦੀ ਮਿਊਜ਼ਿਕ ਇੰਡਸਟਰੀ 'ਤੇ ਛਾ ਗਏ ਪੂਰੇ, ਸਾਰੇ ਪਾਸੇ ਚਮਕੀਲਾ ਅਮਰਜੋਤ, ਚਮਕੀਲਾ ਅਮਰਜੋਤ ਹੋਣ ਲੱਗ ਗਈ। ਹੁਣ ਇਹ ਗੱਲ ਸੀਗੀ ਜਿਹੜੀ ਕਈ ਸਿੰਗਰਾਂ ਨੂੰ ਇਹ ਗੱਲ ਰਾਸ ਨਹੀਂ ਆਈ। ਉਹਨਾਂ ਨੇ ਜੋੜੀ ਨੂੰ ਤੁੜਵਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰਤੀਆਂ। ਉਹਨਾਂ ਨੇ ਜਿਹੜਾ ਅਮਰਜੋਤ ਦਾ ਭਰਾ ਸੀਗਾ ਪੱਪੂ, ਉਹਨੂੰ ਅਤੇ ਅਮਰਜੋਤ ਦੇ ਪਿਤਾ ਨੂੰ ਉਂਗਲੀਆਂ ਲਾਉਣੀਆਂ ਸ਼ੁਰੂ ਕਰਤੀਆਂ ਕਿ ਅਮਰਜੋਤ ਤਾਂ ਬਹੁਤ ਅੰਡਰਪੇਡ ਹੈ, ਚਮਕੀਲਾ ਇਹਨੂੰ ਬਹੁਤ ਘੱਟ ਪੈਸੇ ਦਿੰਦਾ। ਪਰਿਵਾਰ ਨੇ ਪ੍ਰਵੋਕ ਹੋ ਕੇ ਜੋੜੀ ਨੂੰ ਤੋੜਨ ਦੀ ਸਲਾਹ ਕਰ ਲਈ ਅਤੇ ਕਰਤਾਰ ਸਿੰਘ ਰਮਲੇ ਨਾਲ ਜੋੜੀ ਬਣਾਉਣ ਬਾਰੇ ਸੋਚਣ ਲੱਗ ਗਏ। ਇੱਕ ਦਿਨ ਚਮਕੀਲਾ ਅਤੇ ਅਮਰਜੋਤ ਦੋਨੇ ਦਫ਼ਤਰ 'ਚ ਬੈਠੇ ਸੀ। ਅਮਰਜੋਤ ਦੋਨੇ ਇਕੱਲੇ ਬੈਠੇ ਸੀ ਅਤੇ ਅਮਰਜੋਤ ਉੱਠ ਕੇ ਚਮਕੀਲੇ ਕੋਲ ਆਈ। ਉਹ ਚਮਕੀਲੇ ਨੂੰ ਕਹਿਣ ਲੱਗੀ ਕਿ ਅਮਰ, ਮੈਂ ਤੇਰੇ ਨਾਲ ਇਕੱਲਾ ਗਾਉਣ ਹੀ ਨਹੀਂ ਆਉਂਦੀ, ਮੈਂ ਤੇਰੇ ਨਾਲ ਇਕੱਲਾ ਗਾਉਣ ਹੀ ਨਹੀਂ ਆਉਂਦੀ। ਜਦੋਂ ਇਹ ਗੱਲ ਕਹੀ ਤਾਂ ਚਮਕੀਲੇ ਨੇ ਕਿਹਾ, ਉਹਨੇ ਨਾਲ ਇਹ ਵੀ ਗੱਲ ਕਹੀ ਕਿ ਅਮਰ, ਮੈਂ ਇਕੱਲਾ ਗਾਉਣ ਹੀ ਨਹੀਂ ਆਉਂਦੀ, ਮੇਰੇ ਪਰਿਵਾਰ ਦੇ ਜਿਹੜੇ ਲੋਕ ਨੇ ਜੋੜੀ ਤੁੜਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਚਮਕੀਲੇ ਨੇ ਕਿਹਾ ਕਿ ਅਗਰ ਉਹ ਜੋੜੀ ਤੁੜਾਉਂਦੇ ਨੇ ਫਿਰ ਮੈਂ ਕੀ ਕਰ ਸਕਦਾ, ਵੀ ਹੁਣ ਆਪਾਂ ਕੀ ਕਰੀਏ? ਤਾਂ ਅਮਰਜੋਤ ਨੇ ਕਿਹਾ ਕਿ ਮੈਂ ਇਕੱਲਾ ਤੇਰੇ ਨਾਲ ਗਾਉਣ ਹੀ ਨਹੀਂ ਆਉਂਦੀ, ਤੂੰ ਮੇਰੇ ਨਾਲ ਵਿਆਹ ਕਰਵਾ ਲੈ। ਇਸ ਗੱਲ 'ਤੇ ਜਦੋਂ ਹੁਣ ਚਮਕੀਲੇ ਨੂੰ ਇੰਨੀ ਵੱਡੀ ਗੱਲ ਮਿਲ ਗਈ ਤਾਂ ਉਹਨੇ ਦੇਖਿਆ ਵੀ ਬਿਲਕੁਲ ਇਹ ਗੱਲ ਠੀਕ ਹੈ, ਵਿਆਹ ਕਰਵਾ ਲੈਣਾ ਚਾਹੀਦਾ। ਪਰ ਇੱਥੇ ਚਮਕੀਲਾ ਇੱਕ ਅਮਰਜੋਤ ਨੂੰ ਇੱਕ ਝੂਠ ਬੋਲ ਗਿਆ। ਕੇਸਰ ਸਿੰਘ ਟਿੱਕੀ ਤੋਂ ਵੀ ਉਹਨੇ ਇਸ ਇੱਕ ਗੱਲ ਦਾ ਉੱਲਾ ਰੱਖਿਆ ਅਤੇ ਉਹ ਮਤਲਬ ਵੀ ਹੁਣ ਪਰ ਉਹਨੇ ਚਮਕੀਲੇ ਨੇ ਇੱਕ ਗੱਲ ਦੀ ਗੱਲ ਜ਼ਾਹਰ ਕੀਤੀ ਕਿ ਵਿਆਹ ਆਪਾਂ ਕਰਵਾਵਾਂਗੇ ਕਿਵੇਂ? ਵਿਆਹ ਤੇਰਾ ਪੱਪੂ ਜਿਹੜਾ ਤੇਰਾ ਜਿਹੜਾ ਭਰਾ ਹੈ ਪੱਪੂ, ਉਹ ਤਾਂ ਹਰ ਵਕਤ ਮੋਢਿਆਂ 'ਤੇ ਚੜ੍ਹਿਆ ਰਹਿੰਦਾ, ਉਹ ਤਾਂ ਪਰੇ ਜਾਂਦਾ ਹੀ ਨਹੀਂ। ਪਰ ਕੀ ਹੋਇਆ, ਕੁਛ ਦਿਨਾਂ ਬਾਅਦ ਪੱਪੂ ਸੀਗਾ ਜਿਹੜਾ ਉਹ 3 ਦਿਨਾਂ ਦੀ ਛੁੱਟੀ ਲੈ ਕੇ ਫਰੀਦਕੋਟ ਚਲਿਆ ਗਿਆ ਅਤੇ ਇੱਥੇ ਇਹਨਾਂ ਨੂੰ ਮੌਕਾ ਮਿਲ ਗਿਆ। ਅਮਰਜੋਤ ਨੇ ਦੇਖਿਆ ਵੀ ਹੁਣ ਮੌਕਾ ਵੀ, ਅਮਰਜੋਤ ਨੇ ਕਿਹਾ ਕਿ ਹੁਣ ਮੌਕਾ, ਹੁਣ ਅਗਰ ਆਪਾਂ ਵਿਆਹ ਕਰਵਾ ਸਕਦੇ ਹਾਂ ਤਾਂ ਵਿਆਹ ਕਰਵਾ ਲੈਂਦੇ ਹਾਂ। ਤਾਂ ਉਸ ਦਿਨ ਸ਼ਾਮ ਨੂੰ ਚਮਕੀਲੇ ਨੇ ਕੇਸਰ ਸਿੰਘ ਟਿੱਕੀ ਨੂੰ ਕਿਹਾ ਕਿ ਕੇਸਰ ਸਿੰਘ ਟਿੱਕੀ, ਤੂੰ ਫਗਵਾੜੇ ਜਾ, ਤੇਰੇ ਘਰੇ ਆਪਾਂ ਨੇ ਇੱਕ ਵਿਆਹ ਕਰਨਾ। ਤਾਂ ਕੇਸਰ ਸਿੰਘ ਟਿੱਕੀ ਨੇ ਪੁੱਛਿਆ ਕਿਸ ਦਾ ਵਿਆਹ ਕਰਨਾ? ਉਸਨੇ ਕਿਹਾ ਕਿ ਮੈਂ ਅਤੇ ਅਮਰਜੋਤ ਵਿਆਹ ਕਰਵਾ ਰਹੇ ਹਾਂ। ਉਸਨੇ ਕੇਸਰ ਸਿੰਘ ਟਿੱਕੀ ਨੂੰ ਫਗਵਾੜੇ ਭੇਜਿਆ ਚਮਕੀਲੇ ਨੇ। ਫਗਵਾੜੇ ਭੇਜ ਕੇ ਉਹਨੇ ਕਿਹਾ ਕਿ ਤੂੰ ਜਾ ਕੇ ਉੱਥੇ ਤਿਆਰੀ ਬਿਆਰੀ ਕਰ। ਅਤੇ ਦੂਸਰੇ ਦਿਨ ਉਹ ਆਪਣੀ ਮਸ਼ਹੂਰ ਜਿਹੜੀ ਆਪਣੀ ਅੰਬੈਸਡਰ ਕਾਰ ਲੈ ਕੇ ਜਿੱਥੇ ਅਮਰਜੋਤ ਅਤੇ ਉਹਦਾ ਭਰਾ ਪੱਪੂ ਕਿਰਾਏ 'ਤੇ ਰਹਿੰਦੇ ਸੀ ਉੱਥੇ ਪਹੁੰਚਿਆ। ਅਮਰਜੋਤ ਨੂੰ ਨਾਲ ਲਿਆ, ਨਾਲ ਲੈ ਕੇ ਉਹ ਚੱਲ ਪਏ ਫਗਵਾੜੇ ਵੱਲ ਨੂੰ। ਕਾਹਲੀ ਇੰਨੀ ਸੀ, ਤੇਜ਼ੀ ਇੰਨੀ ਸੀ ਕਿ ਕੋਈ ਸਮਾਨ ਨਹੀਂ ਖਰੀਦਿਆ। ਜਿਹੜੇ ਉੱਥੇ ਬਾਂਸ ਬਾਜ਼ਾਰ ਸੀਗਾ ਜਿਹੜਾ ਫਗਵਾੜੇ ਦਾ, ਫਗਵਾੜੇ ਦੇ ਬਾਂਸ ਬਾਜ਼ਾਰ ਦੇ ਵਿੱਚੋਂ ਅਮਰਜੋਤ ਲਈ ਉਹਨੇ ਚਮਕੀਲੇ ਨੇ ਚੂੜਾ ਖਰੀਦਿਆ ਅਤੇ ਨਾਲ ਉਹਨੇ ਕੁਛ ਹੋਰ ਸਮਾਨ, ਸੂਟ ਵਗੈਰਾ, ਸੰਧੂਰ ਵਗੈਰਾ ਜਾਂ ਹੋਰ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਹੁੰਦੀਆਂ ਨੇ ਉਹ ਖਰੀਦੀਆਂ ਅਤੇ ਉੱਥੋਂ ਚੱਲ ਪਏ। ਉਸ ਤੋਂ ਬਾਅਦ ਫਗਵਾੜੇ ਗਏ, ਫਗਵਾੜੇ ਆਨੰਦ ਕਾਰਜ ਹੋ ਗਏ। ਆਨੰਦ ਕਾਰਜਾਂ ਵੇਲੇ ਵੀ ਇੰਨੀ ਤੇਜ਼ੀ ਸੀ ਕਿ ਚਮਕੀਲੇ ਨੇ ਆਪਦੇ ਪੱਗ ਵੀ ਨਹੀਂ ਸੀ ਬੰਨੀ ਹੋਈ, ਰੁਮਾਲ ਬੰਨ੍ਹ ਕੇ, ਤੁਸੀਂ ਜਿਹੜੀਆਂ ਉਹਦੀਆਂ ਪੁਰਾਣੀਆਂ ਫੋਟੋਆਂ ਨੇ ਤੁਸੀਂ ਦੇਖੋਗੇ, ਰੁਮਾਲ ਬੰਨ੍ਹ ਕੇ ਉਹਨੇ ਇੱਕ ਤਰੀਕੇ ਨਾਲ ਉੱਥੇ ਜਿਹੜਾ ਉਹਦਾ ਆਨੰਦ ਕਾਰਜ ਹੋਏ। ਕੰਨਿਆਦਾਨ ਸੀਗਾ ਜਿਹੜਾ ਕੇਸਰ ਸਿੰਘ ਟਿੱਕੀ ਦੇ ਪਿਤਾ ਨੇ ਕੀਤਾ ਅਤੇ ਜਿਹੜਾ ਪਾਣੀ ਵਾਰ ਕੇ ਪਾਣੀ ਪੀਣ ਦੀ ਰਸਮ ਸੀਗੀ ਉਹ ਕੇਸਰ ਸਿੰਘ ਟਿੱਕੀ ਦੀ ਮਾਤਾ ਨੇ ਕੀਤੀ। ਹੁਣ ਜੋਗਿੰਦਰ ਸਿੰਘ, ਜਿਹੜਾ ਜੋਗਿੰਦਰ ਸਿੰਘ ਬਿਜਲੀ ਸੀਗਾ ਇੱਕ, ਜਿਹੜਾ ਕੇਸਰ ਸਿੰਘ ਟਿੱਕੀ ਦੀ ਭੂਆ ਦਾ ਮੁੰਡਾ, ਉਹਨੇ ਵਿਆਹ ਦੇ ਵਿੱਚ ਫੋਟੋਆਂ ਖਿੱਚੀਆਂ ਕਿਉਂਕਿ ਉਹਦਾ ਆਪਦਾ ਸਟੂਡੀਓ ਸੀ, ਉਹਦਾ ਆਪਦਾ ਸਟੂਡੀਓ ਸੀਗਾ। 15-20 ਮਿੰਟਾਂ ਦੇ ਵਿੱਚ ਸਾਰਾ ਕੰਮ ਨਿਬੇੜ ਕੇ ਉਸ ਤਰ੍ਹਾਂ ਉਸ ਤੋਂ ਬਾਅਦ ਇਹ 2 ਦਿਨ ਚਮਕੀਲਾ ਅਤੇ ਅਮਰਜੋਤ ਫਗਵਾੜੇ ਹੀ ਰੁਕੇ। 2 ਦਿਨਾਂ ਬਾਅਦ ਇਹਨਾਂ ਨੇ ਜਿਹੜਾ ਇੱਕ ਇਹਨਾਂ ਨੇ ਇੱਕ ਚਮਕੀਲੇ ਨੇ ਅਮਰਜੋਤ ਤੋਂ ਇੱਕ ਚਿੱਠੀ ਲਿਖਾਈ ਆਪਦੇ ਭਾਈ ਦੇ ਨਾਂ ਕਿ ਮੈਂ ਅਤੇ ਚਮਕੀਲੇ ਨੇ ਅਸੀਂ ਵਿਆਹ ਕਰਵਾ ਲਿਆ ਦੋਹਾਂ ਨੇ, ਹੁਣ ਮੈਂ ਵੈਸ਼ਨੋ ਦੇਵੀ ਹਾਂ। ਅਤੇ ਇਹਦਾ ਇੱਕ ਚਮਕੀਲੇ ਦਾ ਇੱਕ ਚੇਲਾ ਸੀਗਾ ਬਲਜਿੰਦਰ ਸਿੰਘ ਸੰਗੀਲਾ, ਉਹ ਚਿੱਠੀ ਲੈ ਕੇ ਜਿੱਥੇ ਪੱਪੂ ਸੀਗਾ ਜਿਹੜਾ ਅਮਰਜੋਤ ਦਾ ਭਰਾ ਕਿਰਾਏ 'ਤੇ ਰਹਿੰਦਾ ਸੀ, ਚਿੱਠੀ ਲੈ ਕੇ ਉਹਦੇ ਘਰ ਦੇ ਮੂਹਰੇ ਰੱਖਿਆ ਆ। ਅਤੇ ਉੱਥੋਂ ਜਦੋਂ ਪੱਪੂ ਨੇ ਉਹ ਚਿੱਠੀ ਪੜ੍ਹੀ ਤਾਂ ਇੱਕਦਮ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਉਹਨਾਂ ਨੂੰ ਬਹੁਤ ਗੁੱਸਾ ਆਇਆ, ਪਰ ਉਹਨੂੰ ਹੋ ਕੀ ਸਕਦਾ ਸੀ, ਵਿਆਹ ਤਾਂ ਹੋ ਗਿਆ, ਵਿਆਹ ਤਾਂ ਹੋ ਚੁੱਕਿਆ ਸੀ। 3 ਦਿਨਾਂ ਬਾਅਦ ਇੱਕ ਨਵਾਂ ਟਵਿਸਟ ਸਾਹਮਣੇ ਆਉਂਦਾ। 3 ਦਿਨਾਂ ਬਾਅਦ ਜਿਹੜੀ ਪਹਿਲੀ ਪਤਨੀ ਸੀ ਚਮਕੀਲੇ ਦੀ ਗੁਰਮੇਲ ਕੌਰ, ਉਹਦੇ 3 ਭਰਾ ਸੀ। ਤਿੰਨੇ ਭਰਾ ਡਾਂਗਾ ਸੋਟੀਆਂ ਲੈ ਕੇ ਹੋਰ 5-7 ਬੰਦੇ ਨਾਲ ਲੈ ਕੇ ਚਮਕੀਲੇ ਦੇ ਦਫ਼ਤਰ ਆਏ ਅਤੇ ਉਹਨਾਂ ਨੇ ਆ ਕੇ ਚਮਕੀਲੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਚਮਕੀਲਾ ਉੱਥੋਂ ਭੱਜ ਗਿਆ, ਜਾ ਚੁੱਕਿਆ ਸੀ। ਉਹਨਾਂ ਨੇ ਕਾਫੀ ਉੱਥੇ ਭੰਨ ਤੋੜ ਵੀ ਕੀਤੀ। ਪਹਿਲੀ ਵਾਰ ਅਮਰਜੋਤ ਨੂੰ ਪਤਾ ਲੱਗਿਆ ਕਿ ਚਮਕੀਲਾ ਵਿਆਹਿਆ ਹੋਇਆ। ਅਮਰਜੋਤ ਨੇ ਬਹੁਤ ਰੌਲਾ ਪਾਇਆ, ਬਹੁਤ ਲੜਾਈ ਕੀਤੀ, ਪਰ ਹੁਣ ਹੋ ਕੀ ਸਕਦਾ ਸੀ। ਕੇਸ ਦਰਜ ਹੋ ਗਿਆ, FIR ਹੋ ਗਈ। FIR ਹੋਣ ਤੋਂ ਬਾਅਦ ਪੰਚਾਇਤ ਦੇ ਵਿੱਚ ਬੈਠ ਕੇ ਸਮਝੌਤਾ ਹੋ ਗਿਆ। ਸਮਝੌਤੇ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਚਮਕੀਲੇ ਨੇ ਆਪਦੀ ਘਰ ਵਾਲੀ ਗੁਰਮੇਲ ਕੌਰ ਨੂੰ 5000 ਰੁਪਈਆ ਮਹੀਨਾ ਸੀਗਾ ਜਿਹੜਾ ਉਹ ਭੱਤਾ ਦੇਣਾ ਸ਼ੁਰੂ ਕੀਤਾ, ਜਿਹੜਾ ਗੁਜ਼ਾਰਾ ਭੱਤਾ ਸੀ। ਉਸ ਤੋਂ ਬਾਅਦ ਜਮਾਲਪੁਰ ਵਿਖੇ ਚਮਕੀਲੇ ਨੇ 5.5 ਕਿੱਲੇ ਜ਼ਮੀਨ ਖਰੀਦੀ ਅਤੇ ਉੱਥੇ ਹੀ ਉਹਨੇ ਘਰ ਵੀ ਬਣਾਇਆ। ਉੱਥੇ ਹੀ ਉਹਨੇ ਆਪਣੀ ਪਤਨੀ ਅਮਰਜੋਤ ਨੂੰ ਵੀ ਰੱਖਿਆ ਅਤੇ ਨਾਲ ਹੀ ਉਹਨੇ ਆਪਣੀ ਪਹਿਲੀ ਪਤਨੀ ਗੁਰਮੇਲ ਕੌਰ ਨੂੰ ਵੀ ਲਿਆ ਕੇ ਉਸੇ ਘਰ ਦੇ ਵਿੱਚ ਰੱਖ ਲਿਆ। ਹੁਣ ਆਪਾਂ ਆਉਣੇ ਆ ਉਹ ਘਟਨਾਵਾਂ ਵੱਲ ਜਿਹੜੀਆਂ ਸਿੱਧੀਆਂ ਜ਼ਿੰਮੇਵਾਰ ਨੇ ਚਮਕੀਲੇ ਦੀ ਮੌਤ ਦੇ ਵਿੱਚ, ਜਿਹੜੀਆਂ ਸਿੱਧੀਆਂ ਜ਼ਿੰਮੇਵਾਰ ਨੇ। ਸਾਲ 1987 ਪੰਜਾਬ ਦੇ ਵਿੱਚ ਖਾੜਕੂ ਲਹਿਰ ਪੂਰੇ ਜ਼ੋਰਾਂ 'ਤੇ ਚੱਲ ਰਹੀ ਸੀ। ਖਾਲਿਸਤਾਨ ਕਮਾਂਡੋ ਫੋਰਸ ਦੇ ਮੁਖੀ ਜਨਰਲ ਲਾਭ ਸਿੰਘ ਅਤੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਮੁਖੀ ਗੁਰਜੀਤ ਸਿੰਘ ਹਰੀਹਰ, ਇਹਨਾਂ ਨੇ ਬੈਠ ਕੇ ਇੱਕ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਇਹਨਾਂ ਨੇ ਕਿਹਾ ਕਿ ਹਥਿਆਰਬੰਦ ਸੰਘਰਸ਼ ਤਾਂ ਚੱਲ ਹੀ ਰਿਹਾ ਗਾ, ਕਿਉਂ ਨਾ ਆਪਾਂ ਨਾਲ ਨਾਲ ਕੋਈ ਸਮਾਜ ਸੁਧਾਰ ਦੇ ਕੰਮ ਵੀ ਕਰੀਏ। ਉਹ ਸਮਾਜ ਸੁਧਾਰ ਦੇ ਕੰਮਾਂ ਦੇ ਵਿੱਚ ਇਹਨਾਂ ਨੇ ਉਹਦੇ ਵਿੱਚ ਇੱਕ ਤਾਂ ਰੱਖਿਆ ਕਿ ਦਹੇਜ ਲੈਣ ਦੇਣ 'ਤੇ ਪੂਰਨ ਪਾਬੰਦੀ ਲਾਈ ਜਾਵੇ, ਵਿਆਹ ਵਿੱਚ ਸ਼ਰਾਬ ਅਤੇ ਮੀਟ 'ਤੇ ਪਾਬੰਦੀ ਲਾਈ ਜਾਵੇ, ਬਰਾਤ ਦੇ ਵਿੱਚ ਸਿਰਫ 11 ਬੰਦੇ ਹੀ ਹੋਣ, ਪੰਜਾਬ ਦੇ ਵਿੱਚ ਜੋ ਵੀ ਕਲਾਕਾਰ ਡਬਲ ਮੀਨਿੰਗ ਦੇ ਗੀਤ ਗਾਉਂਦੇ ਨੇ ਉਹਨਾਂ 'ਤੇ ਪੂਰਨ ਤੌਰ 'ਤੇ ਪਾਬੰਦੀ ਲਾਈ ਜਾਵੇ। ਇੱਕ ਜਿਹੜੇ ਨਾਈ ਨੇਗੇ ਸਿੱਖ ਨੌਜਵਾਨਾਂ ਦੇ ਵਾਲ ਕੱਟਣ, ਜਿਹੜੇ ਵਾਲ ਕੱਟਦੇ ਨੇ, ਉਹ ਸਿੱਖ ਨੌਜਵਾਨਾਂ ਦੇ ਵਾਲ ਨਾ ਕੱਟਣ, ਇਹਦੀ ਵੀ ਵਾਰਨਿੰਗ ਦਿੱਤੀ ਗਈ। ਉਸ ਸਮੇਂ ਇੱਕ ਘਟਨਾ ਪੂਰੇ ਜ਼ੋਰਾਂ 'ਤੇ ਸੀ ਕਿ ਮੋਗੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਦਫ਼ਤਰ ਦੇ ਵਿੱਚ ਇੱਕ ਅਨੋਖੀ ਘਟਨਾ ਹੋਈ ਕਿ ਹੁਣ ਜਿਹੜੇ ਗਾਇਕ ਸੀਗੇ ਉਹ ਫੈਡਰੇਸ਼ਨ ਦੇ ਕਾਰਕੁਨਾਂ ਕੋਲ ਆਪਦੇ ਗੀਤ ਲੈ ਕੇ ਜਾਣ ਲੱਗ ਗਏ, ਜਿਨ੍ਹਾਂ ਵਿੱਚ ਮੁਹੰਮਦ ਸਦੀਕ ਵੀ ਸ਼ਾਮਲ ਸੀ, ਕੁਲਦੀਪ ਮਾਣਕ ਵੀ ਸ਼ਾਮਲ ਸੀ। ਉਹ ਆਪਦੇ ਗੀਤ ਲੈ ਕੇ ਜਾਂਦੇ ਸੀ, ਉਹ ਕਹਿੰਦੇ ਸੀ ਵੀ ਤੁਸੀਂ ਸਾਡਾ ਗੀਤ ਦੇਖ ਲਓ, ਅਗਰ ਤੁਸੀਂ ਕਹਿੰਦੇ ਹੋ ਅਸੀਂ ਗਾ ਸਕਦੇ ਹਾਂ ਤਾਂ ਅਸੀਂ ਗਾ ਦਾਂਗੇ, ਨਹੀਂ ਅਸੀਂ ਰਹਿਣ ਦਿਆਂਗੇ। ਇਹ ਸਥਿਤੀ ਉਦੋਂ ਇੱਕ ਵਾਰ ਪੈਦਾ ਹੋ ਗਈ ਸੀ। ਉਸ ਤੋਂ ਬਾਅਦ 1987 ਦਾ ਅਕਤੂਬਰ ਦਾ ਮਹੀਨਾ ਆ ਗਿਆ। ਕਮਰਾ ਨੰਬਰ 62 ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਡਿਗਰੀ ਹੋਸਟਲ ਦੇ ਕਮਰਾ ਨੰਬਰ 62 ਦੇ ਵਿੱਚ ਬੈਠੇ ਨੇ ਕਰੀਬ ਦਰਜਨ ਭਰ ਦੇ ਕਰੀਬ ਸਿੱਖ ਸੰਘਰਸ਼ੀ ਯੋਧੇ, ਅਤੇ ਉੱਥੇ ਚਮਕੀਲੇ ਦਾ ਮੁੱਦਾ ਵਿਚਾਰਿਆ ਗਿਆ। ਗੁਰਜੀਤ ਸਿੰਘ ਨੇ ਕਿਹਾ ਕਿ ਚਮਕੀਲੇ ਨੇ ਕੈਨੇਡਾ ਦੇ ਵਿੱਚ ਕਿਸੇ ਪ੍ਰਮੋਟਰ ਦੇ ਕੋਲ ਪ੍ਰੋਗਰਾਮ ਦੇ ਦੌਰਾਨ ਕਿਸੇ ਪ੍ਰਮੋਟਰ ਦੇ ਕੋਲ ਇਹ ਗੱਲ ਕਹੀ ਆ ਕਿ ਮੈਂ ਖਾੜਕੂਆਂ ਨੂੰ ਪੈਸੇ ਦੇਤੇ, ਮੇਰਾ ਖਾੜਕੂਆਂ ਨਾਲ ਸਮਝੌਤਾ ਹੋ ਗਿਆ, ਹੁਣ ਮੈਂ ਕੋਈ ਵੀ ਗਾਣਾ ਗਾ ਸਕਦਾ ਗਾ। ਇਹਦੇ 'ਤੇ ਜਿਹੜੇ ਇਸ ਗੱਲ ਨੂੰ ਲੈ ਕੇ ਜਿਹੜੇ SFS ਦੇ ਆਗੂ ਸੀ ਉਹ ਬਹੁਤ ਗੁੱਸੇ 'ਚ ਆਏ। ਉਹਨਾਂ ਨੇ ਕਿਹਾ ਕਿ ਅਸੀਂ ਤਾਂ ਕਿਸੇ ਨੇ ਪੈਸੇ ਲਏ ਨਹੀਂ ਹੈਗੇ। ਪਰ ਇੱਕ ਗੱਲ ਆਪਾਂ ਇਹ ਗੱਲ ਨੂੰ ਦੇਖੀਏ ਕਿ ਜਿਹੜਾ ਚਮਕੀਲੇ ਦਾ ਮੈਨੇਜਰ ਸੀਗਾ ਕੁੱਕੀ, ਉਹਨੇ ਕਈ ਇੰਟਰਵਿਊਆਂ ਵਿੱਚ ਕਿਹਾ ਕਿ ਸਾਡੇ ਕੋਲੇ ਲੋਕ ਸੀਗੇ ਜਿਹੜੇ ਖਾੜਕੂਆਂ ਦੇ ਭੇਸ ਦੇ ਵਿੱਚ ਪੈਸੇ ਲੈਣ ਆਉਂਦੇ ਰਹਿੰਦੇ ਸੀ, ਅਸੀਂ ਪੈਸੇ ਦਿੰਦੇ ਰਹਿੰਦੇ ਸੀ, ਹੋ ਸਕਦਾ ਕੋਈ ਤੀਜਾ ਬੰਦਾ ਆ ਕੇ ਪੈਸੇ ਲੈ ਗਿਆ ਹੋਵੇ। ਇਸ ਗੱਲ 'ਤੇ ਚਮਕੀਲਾ ਵੀ ਆਪਣੀ ਜਗ੍ਹਾ 'ਤੇ ਸਹੀ ਹੋਵੇ, ਕਿਉਂਕਿ ਤੀਜਾ ਬੰਦਾ ਲੁਟੇਰਾ ਟਾਈਪ ਬੰਦਾ ਕੋਈ ਆ ਕੇ ਉਹਨਾਂ ਤੋਂ ਪੈਸੇ ਲੈ ਗਿਆ ਹੋਵੇ। ਚਲੋ ਤੈਅ ਇਹ ਹੋਇਆ ਉਸ ਮੀਟਿੰਗ ਦੇ ਵਿੱਚ, ਜਿਹੜੀ ਮੀਟਿੰਗ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ ਚੱਲ ਰਹੀ ਸੀ, ਕਿ 1987 ਦੇ ਪਹਿਲੇ ਹਫ਼ਤੇ ਚਮਕੀਲੇ ਨੂੰ ਮਾਰਿਆ ਜਾਵੇਗਾ। ਇਸ ਮੀਟਿੰਗ ਤੋਂ 3 ਦਿਨ ਬਾਅਦ ਲਖਵਿੰਦਰ ਸਿੰਘ ਡੱਲੇਵਾਲ ਤੇ ਗੁਰਦੀਪ ਸਿੰਘ ਦੀਪਾ ਉਹਨਾਂ ਨੇ ਚਮਕੀਲੇ ਦੇ ਦਫ਼ਤਰ 'ਤੇ ਕਾਰਵਾਈ ਲਈ ਉਸ ਚਮਕੀਲੇ ਦੇ ਦਫ਼ਤਰ ਗਏ, ਪਰ ਕੁਦਰਤੀ ਉਸ ਵਕਤ ਚਮਕੀਲਾ ਉੱਥੇ ਹਾਜ਼ਰ ਨਹੀਂ ਸੀ। 8 ਮਾਰਚ 1988 ਨੂੰ ਐਤਵਾਰ ਨੂੰ ਚਮਕੀਲੇ ਨੇ ਬੁਢਲਾਡਾ ਜ਼ਿਲ੍ਹਾ ਬਠਿੰਡਾ, ਜਿਹੜਾ ਕਿ ਹੁਣ ਮਾਨਸਾ ਜ਼ਿਲ੍ਹੇ ਦੇ ਵਿੱਚ ਆ ਗਿਆ, ਉੱਥੇ ਅਖਾੜਾ ਲਾਇਆ। ਜਿਹੜਾ 7 ਮਾਰਚ ਸੀ, 7 ਮਾਰਚ ਨੂੰ ਛੁੱਟੀ ਸੀ। 8 ਮਾਰਚ 1988 ਨੂੰ ਵਿਆਹ ਦਾ ਅਖਾੜਾ ਲਾਉਣਾ ਸੀ ਪਿੰਡ ਮਹਿਸਣਪੁਰ ਨਕੋਦਰ ਨੇੜੇ ਜ਼ਿਲ੍ਹਾ ਜਲੰਧਰ ਦੇ ਵਿੱਚ। ਖਾੜਕੂਆਂ ਨੂੰ ਇਸ ਗੱਲ ਦਾ ਪਹਿਲਾਂ ਹੀ ਪਤਾ ਸੀ। ਉਹਨਾਂ ਨੇ ਉਸ ਦਿਨ 5 ਜਣਿਆਂ ਨੇ ਜ਼ਿੰਮੇਵਾਰੀ ਸਾਂਭੀ, ਜਿਹਦੇ ਵਿੱਚ ਗੁਰਦੀਪ ਸਿੰਘ ਦੀਪਾ, ਸੁਖਦੇਵ ਸਿੰਘ ਸੋਢੀ, ਗੁਰਨੇਕ ਸਿੰਘ ਨੇਕਾ, ਗੁਰਦੇਵ ਸਿੰਘ ਦੇਵ, ਪਰਮਜੀਤ ਸਿੰਘ ਬੀੜ ਪਿੰਡ। ਗੁਰਦੇਵ ਸਿੰਘ ਦੇਵ ਤੇ ਪਰਮਜੀਤ ਸਿੰਘ ਬੀੜ ਪਿੰਡ ਸੀਗੇ ਜਿਹੜੇ, ਇਹ ਮਦਦ ਲਈ ਖੜ੍ਹੇ ਹੋਏ ਪਿੰਡ ਦੇ ਬਾਹਰ।
ਤੇ ਬਾਕੀ ਦੇ ਤਿੰਨ ਜਾਣੇ ਘਰ ਪਹੁੰਚ ਗਏ। ਸਟੇਜ ਦੇ ਕੋਲ ਜਾ ਕੇ ਸਕੂਟਰ ਖੜਾ ਕੀਤਾ, ਲੋਈ ਦੀ ਬੁੱਕਲ ਮਾਰੀ ਹੋਈ ਸੀ, ਲੋਈ ਦੇ ਵਿੱਚ ਹੀ ਹਥਿਆਰ ਲਕੋਏ ਹੋਏ ਸੀਗੇ। ਤੇ ਕਰੀਬ 1:30 ਵਜੇ ਦੇ ਕਰੀਬ ਚਮਕੀਲਾ ਆਪਦੀ ਗੱਡੀ ਦੇ ਵਿੱਚ ਉੱਥੇ ਪਹੁੰਚਿਆ, ਆਪਦੀ ਪਾਰਟੀ ਨੂੰ ਨਾਲ ਲੈ ਕੇ। ਆਪਦੀ ਮਸ਼ਹੂਰ ਜਿਹੜੀ ਉਹਦੀ ਐਂਬੈਸਡਰ ਕਾਰ ਸੀ HRE 1786, HRE 1786 ਦੇ ਵਿੱਚ ਆਇਆ। ਚਮਕੀਲੇ ਨੂੰ ਵਿਆਹ ਵਾਲਿਆਂ ਨੇ ਘਰ ਤੋਂ ਥੋੜ੍ਹੀ ਦੂਰ ਇੱਕ ਘਰ ਸੀਗਾ, ਉਹ ਘਰ ਦੇ ਵਿੱਚ ਠਹਿਰਾਇਆ ਹੋਇਆ ਸੀ। ਉਸ ਤੋਂ ਬਾਅਦ ਚਮਕੀਲੇ ਦਾ ਇੱਕ ਸਾਥੀ ਮਨਕੂ ਸਟੇਜ 'ਤੇ ਆਉਂਦਾ, ਉਸ ਸਾਰੀ ਸਟੇਜ ਨੂੰ ਸੰਭਾਲਦਾ। ਕਰੀਬ 2 ਕੁ ਵਜੇ ਸਟੇਜ ਤੋਂ ਮਨਕੂ ਅਨਾਉਂਸ ਕਰਦਾ ਕਿ ਹੁਣ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਦੀ ਜੋੜੀ ਆ ਜਿਹੜੀ ਉਹ ਸਟੇਜ 'ਤੇ ਹਾਜ਼ਰ ਹੋਣ ਵਾਲੇ ਨੇ। ਜਦੋਂ ਗੱਡੀ ਉੱਥੋਂ ਚੱਲ ਕੇ ਉਹ ਘਰ ਤੋਂ ਇਸ ਘਰ ਵੱਲ ਨੂੰ ਆਉਂਦੀ ਆ, ਕਿਉਂਕਿ ਵਿਆਹ ਵਾਲਾ ਘਰ ਸੀ ਜਿਹੜਾ ਉਹ ਬਿਲਕੁਲ ਸੜਕ ਦੇ ਉੱਪਰ ਹੀ ਸੀ। ਜਦੋਂ ਸੜਕ ਤੋਂ ਗੱਡੀ ਅੰਦਰ ਨੂੰ ਮੁੜਦੀ ਆ, ਤਾਂ ਜਦੋਂ ਗੱਡੀ ਰੋਡ ਮੁੜ ਕੇ ਅੰਦਰ ਨੂੰ ਆਈ ਤਾਂ ਇੱਕ ਪਾਸੇ ਗੁਰਦੇਵ ਸਿੰਘ ਦੀਪਾ ਤੇ ਦੂਜੇ ਪਾਸੇ ਸੁਖਦੇਵ ਸਿੰਘ ਸੋਢੀ ਨੇ ਗੱਡੀ ਦੇ ਨਾਲ ਨਾਲ ਚੱਲਣਾ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਲਾਲ ਚੰਦ ਸੀਗਾ ਜਿਹੜਾ ਢੋਲ ਵਾਲਾ ਬਾਹਰ ਨਿਕਲਿਆ, ਉਹ ਆਪਦਾ ਢੋਲ ਸਾਂਭਦਾ ਹੋਇਆ ਅੱਗੇ ਤੁਰ ਪਿਆ, ਗੱਡੀ ਤੋਂ ਥੋੜ੍ਹਾ ਅੱਗੇ ਨਿਕਲ ਗਿਆ। ਫਿਰ ਸੁਖਦੇਵ ਸਿੰਘ ਦੇਬੂ ਨਿਕਲੇ ਤੇ ਹਰਜੀਤ ਗਿੱਲ ਨਿਕਲੇ। ਇਹਨਾਂ ਨੇ ਇਹ ਨਿਕਲ ਕੇ ਗੱਡੀ ਦੀ ਡਿੱਗੀ ਦੇ ਵਿੱਚੋਂ ਆਪਦੇ ਇੰਸਟਰੂਮੈਂਟ ਜਿਹੜੇ ਆਪਦੇ ਮਿਊਜ਼ਿਕ ਪਲੇਅਰ ਵਗੈਰਾ ਸੀਗੇ, ਜਿਹੜੇ ਇਹਨਾਂ ਦੇ ਸੰਦ ਸਮਾਨ, ਉਹਨੂੰ ਆਪਦਾ ਚੱਕਣ ਡਿੱਗੀ ਵੱਲ ਨੂੰ ਚਲੇ ਗਏ। ਚਮਕੀਲਾ ਬਾਹਰ ਆਇਆ, ਅਮਰਜੋਤ ਨੇ ਗੱਡੀ ਦੇ ਵਿੱਚੋਂ ਬਾਹਰ ਨਿਕਲ ਕੇ ਆਪਦਾ ਜਿਹੜਾ ਹੈਂਡਬੈਗ ਸੀ ਉਹ ਚੱਕਿਆ, ਹੈਂਡਬੈਗ ਦੇ ਵਿੱਚੋਂ ਸ਼ੀਸ਼ਾ ਕੱਢ ਕੇ ਆਪਦਾ ਮੇਕਅਪ, ਅਖਾੜੇ 'ਤੇ ਜਾਣ ਤੋਂ ਪਹਿਲਾਂ ਮੇਕਅਪ ਦੇਖਿਆ ਅਤੇ ਮੇਕਅਪ ਦੇਖ ਕੇ ਜਦੋਂ ਉਹਨੇ ਪਹਿਲਾ ਕਦਮ ਬਾਹਰ ਰੱਖਿਆ ਤਾਂ ਗੁਰਦੇਵ ਸਿੰਘ ਦੀਪੇ ਨੇ ਉਹਦੇ ਅਮਰਜੋਤ ਦੀ ਛਾਤੀ ਵਿੱਚ ਗੋਲੀ ਮਾਰ ਦਿੱਤੀ। ਅਮਰਜੋਤ ਉੱਥੇ ਹੀ ਗਿਰ ਗਈ। ਚਮਕੀਲਾ ਇੱਕ ਵਾਰ ਉਹਦੇ ਵੱਲ ਨੂੰ ਉੱਲਰਿਆ ਅਤੇ ਉਹਦੇ ਮੂੰਹ ਦੇ ਵਿੱਚੋਂ ਨਿਕਲਿਆ ਬੱਬੀ। ਉਹਨੇ ਇੱਕ ਵਾਰ ਕਿਹਾ, ਮੂੰਹ ਚੋਂ ਨਿਕਲਣ ਵਾਲੇ ਲਾਸਟ ਲਫ਼ਜ਼ ਸਨ ਬੱਬੀ। ਗੁਰਦੀਪ ਸਿੰਘ ਦੀਪੇ ਨੇ ਪੂਰਾ ਬਰਸਟ ਸੀਗਾ ਜਿਹੜਾ ਚਮਕੀਲੇ ਦੇ ਮਾਰਤਾ। ਚਮਕੀਲੇ ਦੇ ਜਿਹੜੀਆਂ ਪੁਰਾਣੀਆਂ ਫੋਟੋਆਂ ਤੁਸੀਂ ਦੇਖੋਗੇ, ਉਹਦਾ ਫੇਸ ਹੈਗਾ ਜਿਹੜਾ ਬਿਲਕੁਲ ਉੱਡ ਗਿਆ ਸੀ, ਉਹ ਪੂਰਾ ਬਰਸਟ ਸੀਗਾ ਜਿਹੜਾ ਉਹਨੇ ਫੇਸ ਨੂੰ ਚਮਕੀਲੇ ਦੇ ਨੂੰ ਉਡਾਤਾ। ਉਸ ਤੋਂ ਬਾਅਦ ਪਿੱਛੇ ਜਿਹੜਾ ਸੁਖਦੇਵ ਸਿੰਘ ਦੇਬੂ ਖੜਾ ਸੀ ਉਹਦੇ ਵੀ ਗੋਲੀ ਮਾਰੀ। ਜਿਹੜਾ ਲਾਲ ਚੰਦ ਸੀਗਾ ਜਿਹੜਾ ਢੋਲ ਵਾਲਾ ਅੱਗੇ ਜਿਹੜਾ ਭੱਜਿਆ ਜਾਂਦਾ ਸੀ, ਉਹਨੇ ਦੱਸਿਆ ਕਿ ਮੈਂ ਪਿੱਛੇ ਮੁੜ ਕੇ ਦੇਖਿਆ ਜਿਹੜਾ ਹਰਜੀਤ ਗਿੱਲ ਸੀ ਉਹ ਹੱਥ ਬੰਨ੍ਹ ਕੇ ਉਹਨਾਂ ਤੋਂ ਭੀਖ ਮੰਗ ਰਿਹਾ ਸੀ, ਪਰ ਉਹਨਾਂ ਨੇ ਉਹਦੇ ਵੀ ਗੋਲੀ ਮਾਰ ਦਿੱਤੀ ਅਤੇ ਇਹ ਲਾਲ ਚੰਦ ਬਚ ਗਿਆ। ਉਸ ਤੋਂ ਬਾਅਦ ਮਿੱਟੀ ਵਿੱਚ ਪਏ ਸੀ ਚਮਕੀਲਾ ਅਤੇ ਅਮਰਜੋਤ ਬੱਬੀ ਦੋਨੇ ਜਾਣੇ, ਜਿਨ੍ਹਾਂ ਦਾ ਪੁਰਾਣਾ ਨਾਂ ਧਨੀਆ ਅਤੇ ਬੱਬੀ ਸੀ, ਮਿੱਟੀ ਦੇ ਵਿੱਚ ਪਏ ਸੀ, ਜਿਨ੍ਹਾਂ ਦਾ ਕੈਰੀਅਰ ਕਰੀਬ 7 ਕੁ ਸਾਲ ਦਾ ਕੈਰੀਅਰ ਸੀਗਾ ਇਹਨਾਂ ਦਾ, ਜਿਹੜਾ ਇਹਨਾਂ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਇੱਕ ਮੀਲ ਪੱਥਰ ਗੱਡਿਆ ਜਿਹੜਾ ਕਿ ਆਉਂਦੀਆਂ ਕਈ ਸਦੀਆਂ ਤੱਕ ਯਾਦ ਰਹੂਗਾ। ਇਹ ਆ ਕਹਾਣੀ ਭਾਈ ਦੁੱਗਰੀ ਵਾਲੇ ਚਮਕੀਲੇ ਦੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹੁਣ ਫਿਲਮ ਆ ਗਈ ਜਿਹੜੀ ਆ ਰਹੀ ਹੈਗੀ ਚਮਕੀਲੇ 'ਤੇ, ਜਿਹੜੀ ਦਿਲਜੀਤ ਦੋਸਾਂਝ ਨੇ ਜਿਹੜੀ ਫਿਲਮ ਬਣਾਈ ਹੈਗੀ ਅਮਰ ਸਿੰਘ ਚਮਕੀਲੇ 'ਤੇ, ਉਹ ਫਿਲਮ ਆ ਰਹੀ ਹੈਗੀ। ਫਿਲਮ ਵੀ ਵਧੀਆ ਹੋਊਗੀ, ਜ਼ਰੂਰ ਦੇਖੋ। ਇਹ ਆ ਭਾਈ ਅਣਕਹੀ ਸਟੋਰੀ ਅਮਰ ਸਿੰਘ ਚਮਕੀਲੇ ਦੀ। ਵੀਡੀਓ ਨੂੰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।